ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣ ਵਾਲੇ ਆ ਜੀ ਆਪਣੇ ਕੋਲੇ ਬੁਟੀਕ ਵਰਕ ਦੇ ਸੂਟ ਰਹਿਣਗੇ ਜੀ। ਸਾਰੇ ਸੂਟ ਰਹਿਣਗੇ ਜਿਹੜੇ ਆਪਣੇ ਖਾਦੀ ਕਾਟਨ ਤੇ ਰਹਿਣਗੇ। ਸੂਟ ਦਾ ਸਟੱਫ ਬਹੁਤ ਸੋਹਣਾ ਹੈ। ਜਿਸ ਹਿਸਾਬ ਨਾਲ ਗਰਮੀ ਵੀ ਪੈ ਰਹੀ ਹੈ, ਤਿਉਹਾਰ ਵੀ ਨੇ, ਉਸ ਹਿਸਾਬ ਨਾਲ ਸੋਹਣੇ ਸੋਹਣੇ ਸੂਟ ਵੀ ਚਾਹੀਦੇ ਨੇ, ਪਰ ਚਾਹੀਦੇ ਵੀ ਕਾਟਨ ਤੇ ਨੇ। ਆਪਾਂ ਉੱਦਾਂ ਦੇ ਹੀ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਚੈਨਲ ਦੇਖ ਰਹੀਆਂ ਮੇਰੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਬੈਲ ਆਈਕਨ ਵੀ ਪ੍ਰੈਸ ਕਰ ਲਓ ਤਾਂ ਜੋ ਨੋਟੀਫਿਕੇਸ਼ਨ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣੀ ਵੀਡੀਓ ਦਾ ਜਿਹੜਾ ਇੱਥੋਂ ਮੈਂ ਬਣਾ ਰਹੀ ਹਾਂ ਜੀ, ਸ਼ਾਪ ਤੇ ਬਣਾ ਰਹੀ ਹਾਂ। ਸ਼ਾਪ ਆਪਣੀ ਹੈਗੀ ਹੈ ਜਿਹੜੀ ਆਪਾਂ ਪੁਲ ਕ੍ਰਾਸ ਕਰਦੇ ਹਾਂ ਜੀ ਜਦੋਂ ਬੋਹਾ ਨੂੰ ਜਾਂਦੇ ਹਾਂ ਬੁਢਲਾਡਾ ਤੋਂ, ਪੁਲ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਅਮਰ ਪੰਪ ਆਉਂਦਾ ਜੀ। ਪੰਪ ਵਾਲੀ ਸਾਈਡ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਤੁਸੀਂ ਅਗਰ ਵਿਜ਼ਿਟ ਵੀ ਕਰਨਾ ਚਾਹੁੰਦੇ ਹੋ, ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ ਔਰ ਆਪਣੀ ਜਿਹੜੀ location ਹੈ ਉਹ ਮੈਨੂੰ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜਿਹੜਾ ਆਪਣੀ ਵੀਡੀਓ ਦਾ ਸਭ ਤੋਂ ਪਹਿਲਾ ਜਿਹੜਾ ਸੂਟ ਰਹਿਣ ਵਾਲਾ ਹੈ ਜੀ, ਇਹ ਰਹੇਗਾ ਰਾਮਟੈਕਸ ਦੀ ਖਾਦੀ ਕਾਟਨ ਲੱਗੀ ਹੋਈ ਹੈ ਜੀ। ਸਟੱਫ ਖਾਦੀ ਕਾਟਨ ਹੈ, ਬਹੁਤ ਸੁਪੀਰੀਅਰ ਸਟੱਫ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਔਰ ਸੂਟ ਦੇ ਉੱਤੇ ਵਰਕ ਹੋਇਆ ਜੀ, ਘੇਰਾ ਬਣਿਆ ਹੋਇਆ, ਉੱਪਰ ਤੱਕ ਦੇਖੋ ਵਰਕ ਹੋਇਆ ਜੀ। ਉਸ ਤੋਂ ਬਾਅਦ ਦੇਖੋ ਗਲੇ ਤੱਕ ਵਰਕ ਹੈ ਇਹਦਾ, ਬਹੁਤ ਸੋਹਣਾ ਵਰਕ ਹੈ। ਨਾਲੇ ਕਾਟਨ ਹੈ, ਨਾਲੇ ਵਰਕ ਕੀਤਾ ਹੈ ਜੀ, ਨਾਲੇ ਮਤਲਬ ਕਾਟਨ ਵੀ ਇਦਾਂ ਦੀ ਹੈ ਜਿਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਜਿਹੜੇ ਹਿਸਾਬ ਨਾਲ ਤਿਉਹਾਰ ਵੀ ਚੱਲ ਰਿਹਾ, ਮੌਸਮ ਵੀ ਚੱਲ ਰਹੇ ਹੈ, ਉਸ ਹਿਸਾਬ ਨਾਲ ਇੰਨੀ ਗਰਮੀ ਦੇ ਵਿੱਚ ਹਨਾ ਆਪਾਂ ਕੁਝ ਵਧੀਆ ਚੀਜ਼ ਅਗਰ ਆਪ ਤੁਸੀਂ ਪਹਿਨਣਾ ਚਾਹੁੰਦੇ ਹੋ ਤਾਂ ਇਹ ਸੂਟ ਸਭ ਤੋਂ ਬੈਸਟ ਆਫਰ ਨੇ, ਕਿਉਂਕਿ ਸਿੰਥੈਟਿਕ ਸਟੱਫ ਵਾਲੇ ਆਪਾਂ ਨਹੀਂ ਪਾ ਸਕਦੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ। ਔਰ ਆਪਣਾ ਜਿਹੜਾ ਤੁਸੀਂ ਵਰਕ ਦੀ ਫਿਨਿਸ਼ਿੰਗ ਲੁੱਕ ਦੇਖ ਸਕਦੇ ਹੋ, ਬਹੁਤ ਫਿਨਿਸ਼ਡ ਜਿਹੜਾ ਇਹ ਵਰਕ ਹੋਇਆ ਹੋਇਆ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੈ, ਸਫਾਈ ਤੇ ਵਰਕ ਹੈ ਜੀ ਪੂਰਾ। ਇਹਦਾ ਉੱਪਰ ਤੱਕ ਇਹਦਾ ਡਿਜ਼ਾਈਨ ਜਾ ਰਿਹਾ ਜੀ। ਉੱਪਰ ਆਏਗਾ ਜੀ ਗਲਾ, ਇੱਥੇ ਨੈਕ ਬਣੇਗਾ, ਇੱਥੇ ਨੈਕ ਦਾ ਨੈਕ ਬਣੇਗਾ ਜੀ। ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਏਗਾ। ਔਰ ਇਹਦਾ ਕਲਰ ਹੈਗਾ ਜੀ ਪ੍ਰੋਪਰ ਜਿਹੜਾ ਕਲਰ ਹੈ ਹੁਣ ਆ ਰਿਹਾ ਜੀ, ਪ੍ਰੋਪਰ ਕਲਰ ਹੈ ਇਹਦਾ, ਇੰਗਲਿਸ਼ ਗ੍ਰੀਨ ਕਲਰ ਹੈ, ਇੰਗਲਿਸ਼ ਗ੍ਰੀਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ। ਘੇਰਾ ਬਣਿਆ ਹੈ, ਉੱਪਰ ਤੱਕ ਫਲਾਵਰ ਬਣਿਆ ਹੈ ਜੀ, ਪੈਚ ਵਰਕ ਲੱਗਿਆ ਹੈ ਘੇਰੇ ਤੇ, ਪੈਚ ਵਰਕ ਹੋਇਆ, ਸੌਰੀ ਪੈਚ ਲੱਗਿਆ ਕੱਪੜੇ ਦਾ। ਬਹੁਤ ਸੋਹਣਾ ਸਟੱਫ ਹੈ ਜੀ ਜਿਹੜਾ ਇਹ ਆਪਾਂ ਮਤਲਬ ਤੁਹਾਨੂੰ ਦੇ ਰਹੇ ਹਾਂ ਜੀ, ਕਾਟਨ ਸਟੱਫ ਹੈ, ਆਲ ਓਵਰ ਸਟੱਫ ਰਹਿਣ ਵਾਲਾ ਹੈ। ਔਰ ਜਿਹੜਾ ਨਾਲ ਇਹਦੇ ਦੁਪੱਟਾ ਹੈ ਜੀ, ਦੁਪੱਟਾ ਹੈਗਾ ਆਪਣਾ ਸੁਪਰ ਨੈਟ ਦਾ, ਸੌਫਟ ਹੈ ਜੀ, ਇਹ ਵੀ ਕੋਈ ਹਾਰਡ ਨਹੀਂ ਹੈਗਾ, ਬਹੁਤ ਸੌਫਟ ਹੈ। ਔਰ ਅਗਰ ਪਹਿਲਾਂ ਤਾਂ ਦੁਪੱਟਿਆਂ ਤੇ ਹੁੰਦੀ ਸੀ ਜੀ ਟੂ ਸਾਈਡ ਹੀ ਹੁੰਦਾ ਸੀ ਜਿਹੜਾ ਬਾਰਡਰ ਬਣਿਆ ਹੁੰਦਾ ਸੀ ਜੀ, ਇਹਨਾਂ ਦੁਪੱਟਿਆਂ ਦੇ ਉੱਤੇ ਫੋਰ ਸਾਈਡ ਬਾਰਡਰ ਆਊਗਾ। ਦੁਪੱਟੇ ਦੇ ਫੋਰ ਸਾਈਡ ਬਾਰਡਰ ਆਣਾ ਹੈ ਜੀ। ਦੁਪੱਟਾ ਵੀ ਹੈਵੀ ਹੈ, ਲੇਸ ਦਾ ਵਰਕ ਕੀਤਾ ਹੋਇਆ ਹੈ, ਸੂਟ ਵੀ ਹੈਵੀ ਹੈ, ਬਹੁਤ ਸੋਹਣਾ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ, ਬਹੁਤ ਸੋਹਣਾ ਸਟੱਫ ਹੈ। ਕਲਰ ਵੀ ਬਹੁਤ ਸੋਹਣਾ ਹੈ ਜੀ, ਗ੍ਰੀਨ ਜਿਹਾ ਸ਼ੇਡ ਹੈ, ਸੀ ਗ੍ਰੀਨ ਤੇ ਥੋੜਾ ਜਿਹਾ ਅਪ ਇੰਗਲਿਸ਼ ਟੋਨ ਤੇ ਗ੍ਰੀਨ ਜਿਹਾ ਸ਼ੇਡ ਹੈ ਜੀ। ਬਹੁਤ ਸੋਹਣਾ ਸੋਹਣਾ ਜਿਹੜਾ ਇਹਦਾ ਵਰਕ ਹੋਇਆ, ਸਟੱਫ ਵੀ ਸੋਹਣਾ ਹੈ, ਵਰਕ ਵੀ ਸੋਹਣਾ ਹੈ। ਔਰ ਜਿਹੜਾ ਆਪਾਂ ਤੁਸੀਂ ਵੇਅਰ ਕਰਨਾ ਚਾਹੁੰਦੇ ਹੋ, ਜਿੱਦਾਂ ਮਰਜ਼ੀ ਇਹਦੇ ਨਾਲ ਤੁਸੀਂ ਸੂਟ ਬਣਾ ਸਕਦੇ ਹੋ। ਤੁਸੀਂ ਪਲਾਜ਼ੋ ਨਾਲ, ਸਲਵਾਰ ਨਾਲ ਇਸ ਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਊਗਾ। ਔਰ ਪ੍ਰਾਈਸ ਵੀ ਆਪਾਂ ਇੰਨਾ ਘੱਟ ਲੈ ਕੇ ਆਏ ਹਾਂ, ਪ੍ਰਾਈਸ ਵੀ ਆਪਾਂ ਇਹਦਾ ਬਹੁਤ ਘੱਟ ਲੈ ਕੇ ਆਏ ਹਾਂ ਜੀ। ਪ੍ਰਾਈਸ ਹੈਗਾ ਸਿਰਫ ਤੇ ਸਿਰਫ ਚੌਦਾਂ ਸੌ ਚਾਲੀ ਰੁਪਏ। ਚੌਦਾਂ ਸੌ ਚਾਲੀ ਰੁਪਏ ਦਾ ਆਪਾਂ ਪ੍ਰਾਈਸ ਲੈ ਕੇ ਆਏ ਹਾਂ ਜੀ, ਕਿਉਂਕਿ ਜਿਹੜਾ ਇਹਦਾ ਅਗਰ ਆਪਾਂ ਸੋਚੀਏ ਜੀ ਕੱਲਾ ਸਟਾਫ ਹੀ ਹੈ, ਜਿਹੜਾ ਇਹਦਾ ਕੱਲਾ ਸਟਾਫ ਹੀ ਲੱਗਿਆ, ਸਾਢੇ ਸੱਤ ਸੌ ਅੱਠ ਸੌ ਦੀ ਰੇਂਜ ਦੇ ਵਿੱਚ ਕੱਲਾ ਸਟਾਫ ਹੀ ਮਿਲਦਾ। ਇਹ ਬਹੁਤ ਸੋਹਣਾ ਸਟਾਫ ਲੱਗਿਆ ਹੋਇਆ ਜੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈ। ਬਹੁਤ ਵਧੀਆ ਸਟਾਫ ਲੱਗਿਆ, ਕੋਈ ਵਿੱਚੋਂ ਕੋਈ ਸਕਿਨ ਵਿਜ਼ੀਬਲ ਨਹੀਂ ਹੋ ਰਹੀ। ਬਹੁਤ ਸੋਹਣਾ ਸਟਾਫ ਲੱਗਿਆ ਹੋਇਆ ਜੀ। ਕੱਲਾ ਸਟਾਫ ਹੀ ਹੈ ਜਿਹੜਾ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਆਉਂਦਾ। ਉੱਪਰ ਵਰਕ ਵੀ ਹੋਇਆ, ਦੁਪੱਟਾ ਵਰਕ ਵੀ ਹੋਇਆ, ਦੁਪੱਟੇ ਦੇ ਲੇਸ ਵੀ ਲੱਗੀ ਹੈ, ਫਿਨਿਸ਼ਿੰਗ ਨਾਲ ਵਰਕ ਹੋਇਆ, ਕੋਈ ਇਦਾਂ ਨਹੀਂ, ਬਹੁਤ ਸੋਹਣਾ ਵਰਕ ਹੋਇਆ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਔਰ ਉੱਪਰ ਹੈਂਡ ਵਰਕ ਦਾ ਵੀ ਥੋੜਾ ਟੱਚ ਦਿੱਤਾ ਗਿਆ ਜੀ। ਦੇਖੋ, ਹੈਂਡ ਵਰਕ ਦਾ ਵੀ ਥੋੜਾ ਥੋੜਾ ਟੱਚ ਦਿੱਤਾ ਗਿਆ ਸਾਰੀਆਂ ਪੱਤੀਆਂ ਦੇ ਵਿੱਚ, ਫਲਾਵਰ ਦੇ ਵਿੱਚ, ਘੇਰੇ ਦੇ ਵਿੱਚ ਵੀ ਹੈਂਡ ਵਰਕ ਦਾ ਟੱਚ ਦਿੱਤਾ ਗਿਆ, ਤੁਸੀਂ ਦੇਖ ਹੀ ਸਕਦੇ ਹੋ। ਕੱਲੇ ਕੱਲੇ ਫੁੱਲ ਉੱਤੇ, ਪੱਤੀ ਦੇ ਉੱਤੇ ਜੀ ਹੈਂਡ ਵਰਕ ਦਾ ਟੱਚ ਦਿੱਤਾ ਗਿਆ। ਔਰ ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਚੌਦਾਂ ਸੌ ਚਾਲੀ ਰੁਪਏ। ਚੌਦਾਂ ਸੌ ਚਾਲੀ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਣਾ ਕੇ ਪਾ ਸਕਦੇ ਹੋ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ। ਇਹ ਜਿਹੜਾ ਗਲੇ ਤੇ ਆਏਗਾ ਜੀ ਫਲਾਵਰ, ਇਹ ਉਹਦਾ ਜਿਹੜਾ ਹੈਗਾ ਜੀ ਡਿਜ਼ਾਈਨ ਦਿੱਤਾ ਗਿਆ ਗਲੇ ਦਾ। ਪ੍ਰਾਈਸ ਰਹੇਗਾ ਜੀ ਚੌਦਾਂ ਸੌ ਚਾਲੀ ਰੁਪਏ। ਇਹਦੇ ਵਿੱਚ ਆਪਣੇ ਕੋਲੇ ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰਾਂ ਦੇ ਵਿੱਚ ਆਇਆ ਜੀ ਇਹ। ਜਿਹੜਾ ਇਹਦਾ ਸੈਕਿੰਡ ਕਲਰ ਹੈ ਜੀ, ਕਲਰ ਦੇਖੋ, ਲਾਈਟ ਮਹਿੰਦੀ ਜੀ ਟੋਨ ਤੇ ਆ ਜਾਂਦਾ ਜੀ, ਸਕਿਨ ਮਹਿੰਦੀ ਜੀ ਟੋਨ ਦਾ ਕਲਰ ਹੈ ਇਹ ਜਿਹੜਾ ਸੈਕਿੰਡ ਕਲਰ ਹੈ। ਪਿੰਕ ਕਲਰ ਨਾਲ ਇਹਨੂੰ ਵਰਕ ਕੀਤਾ ਗਿਆ, ਪਿੰਕ ਕਲਰ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ ਵਰਕ ਕਰਕੇ ਇਹਨੂੰ। ਬਹੁਤ ਸੋਹਣਾ ਇਹ ਜਿਹੜਾ ਕਿ ਸਟੱਫ ਹੈ, ਬਹੁਤ ਸੋਹਣਾ ਕਲਰ ਹੈ। ਕਲਰ ਜਿਹੜਾ ਪ੍ਰੋਪਰ ਕਲਰ ਹੁਣ ਆ ਰਿਹਾ ਹੈ ਜੀ ਵੀਡੀਓ ਦੇ ਵਿੱਚ, ਇਹ ਵਾਲਾ ਕਲਰ ਹੈ ਜੀ ਪ੍ਰੋਪਰ ਜਿਹੜਾ ਸੂਟ ਦਾ ਕਲਰ ਰਹਿਣ ਵਾਲਾ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਹੈ। ਸਟੱਫ ਰਹਿਣ ਵਾਲਾ ਹੈ ਜੀ ਖਾਦੀ ਕਾਟਨ। ਕੱਲੀ ਕੱਲੀ ਪੱਤੀ ਦੇ ਉੱਤੇ ਹੈਂਡ ਟੱਚ ਦਿੱਤਾ ਗਿਆ ਜੀ। ਨੀਚੇ ਪੈਚ ਵਰਕ ਵੀ ਹੋਇਆ ਹੋਇਆ ਹੈ, ਪੈਚ ਲਗਾਇਆ ਗਿਆ ਜੀ ਕੱਪੜੇ ਦਾ। ਔਰ ਇਸ ਤੋਂ ਬਾਅਦ ਜਿਹੜਾ ਇਹਦਾ ਦੁਪੱਟਾ ਰਹੇਗਾ ਜੀ, ਸੇਮ ਕਲਰ ਦਾ ਦੁਪੱਟਾ ਰਹਿਣ ਵਾਲਾ ਹੈ। ਫੋਰ ਸਾਈਡ ਦੁਪੱਟੇ ਦੇ ਵਰਕ ਦਿੱਤਾ ਗਿਆ, ਫੋਰ ਸਾਈਡ ਦੁਪੱਟੇ ਨੂੰ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਟੂ ਸਾਈਡ ਨਹੀਂ ਹੈ, ਫੋਰ ਸਾਈਡ। ਦੁਪੱਟੇ ਦੀ ਲੈਂਥ ਵਿਡਥ ਫੁੱਲ ਹੈ ਜੀ, ਕੋਈ ਐਦਾਂ ਦਾ ਇਸ਼ੂ ਨਹੀਂ ਹੈਗਾ ਵੀ ਦੁਪੱਟਾ ਛੋਟਾ ਜਿਹਾ ਹੋਏਗਾ ਜਾਂ ਸਟਾਲ ਟਾਈਪ ਹੋਏਗਾ। ਲੈਂਥ ਵਿਡਥ ਵਧੀਆ ਜੀ ਦੁਪੱਟੇ ਦੀ। ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਸੋਹਣਾ ਸੂਟ ਦਾ ਸਟੱਫ ਰਹਿਣ ਵਾਲਾ ਹੈ। ਪ੍ਰਾਈਸ ਰਹੇਗਾ ਸਿਰਫ ਤੇ ਸਿਰਫ ਚੌਦਾਂ ਸੌ ਚਾਲੀ ਰੁਪਏ।
ਇਸ ਤੋਂ ਬਾਅਦ ਜਿਹੜਾ ਨੈਕਸਟ ਆਪਣੇ ਕੋਲੇ ਸੂਟ ਰਹਿਣ ਵਾਲਾ ਹੈ ਜੀ, ਇਹ ਆਪਣੇ ਕੋਲੇ ਸਿੰਗਲ ਪੀਸ ਹੈ ਜੀ। ਇਹ ਇਹਦੇ ਵਿੱਚ ਪਹਿਲਾਂ ਕਲਰ ਆਏ ਸੀ, ਬਟ ਹੁਣ ਇਹ ਸਿੰਗਲ ਪੀਸ ਹੈ। ਇਹ ਵੀ ਜਿਹੜਾ ਬਣਿਆ ਹੋਇਆ ਰਾਮਟੈਕਸ ਦੀ ਖਾਦੀ ਕਾਟਨ ਤੇ ਬਣਿਆ ਹੋਇਆ। ਸਟੱਫ ਬਹੁਤ ਸੋਹਣਾ ਇਹਦਾ ਵਰਕ ਹੈਗਾ, ਜਿਹੜਾ ਆਪਾਂ ਮਸ਼ੀਨੀ ਵਰਕ ਦੇ ਵਿੱਚ ਲੈ ਕੇ ਆਏ ਸੀ ਇਹਨੂੰ। ਇਹ ਲਾਸਟ ਪੀਸ ਹੈ ਜੀ ਆਪਣੇ ਕੋਲੇ। ਬਹੁਤ ਸੋਹਣਾ ਇਹਦਾ ਵਰਕ ਹੋਇਆ ਹੋਇਆ, ਗੁੰਦਮਾ ਗੁੰਦਮਾ ਵਰਕ ਹੈ ਜੀ, ਕੋਈ ਮਤਲਬ ਸਫਾਈ ਤੇ ਵਰਕ ਹੈ, ਬਹੁਤ ਫਿਨਿਸ਼ਿੰਗ ਤੇ ਹੈ। ਉਠਮਾ ਜਿਹਾ ਵਰਕ ਨਹੀਂ ਹੈਗਾ ਵੀ ਉਦਾਂ ਹੀ ਉਧੜ ਜਾਏਗਾ। ਬਹੁਤ ਸੋਹਣਾ ਵਰਕ ਕੀਤਾ ਹੋਇਆ। ਘੇਰਾ ਬਣਿਆ ਹੋਇਆ ਜੀ, ਘੇਰਾ ਦੀ ਮਤਲਬ ਜਿਹੜੀ ਵਿਡਥ ਹੈ ਵਧੀਆ ਦਿੱਤੀ ਗਈ ਹੈ। ਪੱਚੀ ਛੱਬੀ ਘੇਰੇ ਵਾਲਾ ਜਿਹੜਾ ਮਤਲਬ ਭੈਣ ਹੈ, ਉਹ ਵੀ ਇਹਨੂੰ ਬਣਾ ਸਕਦੀ ਹੈ। ਜਿਨ੍ਹਾਂ ਦੇ ਘੇਰੇ ਦਾ ਸਾਈਜ਼ ਪੱਚੀ ਹੈ, ਛੱਬੀ ਹੈ, ਉਹ ਵੀ ਇਹਨੂੰ ਬਣਾ ਕੇ ਪਾ ਸਕਦੀ ਹੈ। ਫੁੱਲ ਜਿਹੜਾ ਇਹਦਾ ਕਲਰ ਹੈ ਜੀ, ਸੇਮ ਆ ਰਿਹਾ ਹੁਣ। ਫੁੱਲ ਫਿਨਿਸ਼ਿੰਗ ਨਾਲ ਵਰਕ ਦਿੱਤਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਜਿੰਨੀ ਮਰਜ਼ੀ ਬਣਾਓ ਜੀ। ਔਰ ਨਾਲ ਜਿਹੜਾ ਇਹਦਾ ਦੁਪੱਟਾ ਦਿੱਤਾ ਜੀ, ਇਹਦਾ ਦੁਪੱਟਾ ਜਿਹੜਾ ਹੈਗਾ ਆਪਣਾ, ਇਹਦੇ ਤੇ ਵਰਕ ਜ਼ਿਆਦਾ ਦਿੱਤਾ ਜੀ। ਇਸ ਦੇ ਦੁਪੱਟੇ ਤੇ ਫੋਰ ਸਾਈਡ ਲੈਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਬਾਰਡਰ ਵੀ ਚੌੜਾ ਦਿੱਤਾ ਗਿਆ ਔਰ ਵਿੱਚ ਵੀ ਇਹਦੇ ਦੁਪੱਟੇ, ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਦਿੱਤੀਆਂ ਹੋਈਆਂ ਨੇ। ਕਲਰ ਹੈਗਾ ਜੀ ਇਹਦਾ ਇੰਗਲਿਸ਼ ਗ੍ਰੀਨ ਕਲਰ ਹੈ ਔਰ ਇਹਦਾ ਪ੍ਰਾਈਸ ਹੈਗਾ ਜੀ ਸੋਲਾਂ ਸੌ ਪੱਚੀ ਰੁਪਏ। ਸੋਲਾਂ ਸੌ ਪੱਚੀ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਚੌਦਾਂ ਸੌ ਚਾਲੀ ਦੇ ਵਿੱਚ ਆਪਾਂ ਤੁਹਾਨੂੰ ਆਹ ਵਾਲੇ ਸੂਟ ਦੇਵਾਂਗੇ। ਜਿਹੜੀ ਭੈਣ ਕੋਈ ਵੀ ਇਹਨੂੰ ਇਹਨਾਂ ਸੂਟਾਂ ਨੂੰ ਲੈਣ ਦੀ ਚਾਹਵਾਨ ਹੈ, ਸਕਰੀਨਸ਼ਾਟ ਭੇਜ ਕੇ ਵੀਡੀਓ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ ਹੈ, ਵੀਡੀਓ ਦੇ ਨੰਬਰ ਮੇਰਾ ਜਿਹੜਾ ਚੱਲ ਰਿਹਾ ਜੀ, ਉਸ ਤੇ WhatsApp ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਹੀ ਸੂਟ ਦਿਖਾਏ ਨੇ, ਜਿਹੜੇ ਕਿ ਤਿੰਨੋਂ ਰਹਿਣਗੇ ਬੁਟੀਕ ਵਰਕ ਦੇ। ਜਿਹੜੀ ਵੀ ਭੈਣ ਲੈਣ ਦੀ ਚਾਹਵਾਨ ਹੈ, ਉਹ ਲੈ ਸਕਦੀ ਹੈ। ਔਰ ਇਹਨਾਂ ਵਿੱਚੋਂ ਜਿਹੜੀ ਭੈਣ ਨੂੰ ਇਹ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ, ਜਾਂ ਫਿਰ ਤੁਹਾਨੂੰ ਕੁਝ ਵੀ ਹਨਾ ਕੋਈ ਪ੍ਰਾਈਸ ਦੇ ਰਿਗਾਰਡਿੰਗ ਕੋਈ ਵੀ ਤੁਸੀਂ ਮਤਲਬ ਗੱਲ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ WhatsApp ਤੇ ਮੇਰੇ ਨਾਲ ਕਰ ਸਕਦੇ ਹੋ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।